ਹਾਂਜੀ, ਗੁੱਡ ਮਾਰਨਿੰਗ। ਬਰਾੜ ਹੋ ਗਿਆ ਤਿਆਰ ਸਕੂਲ ਜਾਣ ਵਾਸਤੇ। ਮੰਮੀ ਆਪਣੀ ਛੱਕ ਕੇ ਰੋਟੀ ਪਾਣੀ, ਚਾਹ ਛਕ ਰਹੇ ਹੁਣ। ਵਿਰਾਟ ਕੱਲ੍ਹ ਵਾਲਾ ਬਲੌਗ ਦੇਖ ਰਿਹਾ ਮਨਵੀਰ ਵਾਲਾ, ਉਹਨੂੰ ਦੇਖ ਦੇਖ ਹੱਸਦਾ।
ਏਦਾਂ ਚੱਲਦਾ ਸੀ। ਮਮਾ ਤੇ ਡਿੱਗੂਗਾ।
ਇੰਨਾ ਸ਼ੁਕਰ ਹੈ ਟੋਕਰੀ ਦੇ ਢੱਕਣ ਦੇ ਵਿੱਚ ਹੀ ਡਿੱਗਿਆ, ਟੋਕਰੀ 'ਚ ਹੀ।
ਉਹ ਡਿੱਗ ਪਿਆ ਸੀ ਉਹ।
ਦੇਖ ਕੇ ਕਹਿੰਦਾ ਪਾਪਾ।
ਡਿੱਗ ਪਿਆ ਸੀ ਨਾ ਕੱਲ ਟੋਕਰੀ ਵਿੱਚ, ਹਨਾ ਵਿਰਾਟ? ਵਿਰਾਟ, ਸਕੂਲ ਦਾ ਟਾਈਮ ਹੋ ਰਿਹਾ ਹੈ, ਜਲਦੀ ਆਪਣਾ ਰੋਟੀ ਖਾ ਲਈ। ਅਨਮੋਲ ਵੀ ਰੈਡੀ ਹੋ ਗਈ ਹੈ ਸਕੂਲ ਜਾਣ ਵਾਸਤੇ। ਅਨਮੋਲ, ਕਰੋ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਕਹਿ ਲੈ। ਏ ਨਹੀਂ ਕੋ ਕਹਿੰਦੀ। ਅਨਮੋਲ ਆਪਣਾ ਐਪਲ ਖਾ ਰਹੀ ਹੈ ਤੇ ਜਲਦੀ ਕਰੋ, ਚਲੋ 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 ਚਲੋ, ਸ਼ਾਬਾਸ਼, ਆਪਾਂ ਸਕੂਲੇ ਜਾਣਾ, ਠੀਕ ਆ? ਇੱਧਰ ਦੇਖੋ, ਇਹਨਾਂ ਦੀ ਹਜੇ ਗੁੱਡ ਮਾਰਨਿੰਗ ਹੋਈ ਨਹੀਂ, ਨੰਗਾ ਹੋ ਕੇ ਪਿਆ ਸੁੱਤਾ। ਵਾਹ ਬਈ, ਮਨਵੀਰ ਸਿੰਘ ਅਜੇ ਸੁੱਤਾ ਪਿਆ ਹੈ। ਚਲੋ ਮੈਂ ਉਹਨਾਂ ਨੂੰ ਸਕੂਲੇ ਛੱਡ ਕੇ ਆਉਣਾ, ਫੇਰ ਆਪਾਂ ਬਾਕੀ ਮਨਵੀਰ ਜਦੋਂ ਉੱਠੂਗਾ ਫੇਰ ਬਣਾਵਾਂਗੇ। ਸਤਿ ਸ੍ਰੀ ਅਕਾਲ। ਆਰਜੂ ਆਪਣੀ ਕੋਟੀ ਪਾ ਕੇ ਰੈਡੀ ਆ, ਕਿਉਂਕਿ ਇੱਥੇ ਹੋ ਗਈ ਆ ਠੰਡ ਪੰਜਾਬ ਵਿੱਚ, ਹਨਾ? ਹਨਾ? ਚੱਲ ਇਹਨਾਂ ਨੂੰ ਛੱਡ ਕੇ ਆਉਣਾ ਸਕੂਲ, ਚਲੀਏ?
ਨਹੀਂ।
ਚਲੋ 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 ਚਲੋ। ਕਿੰਨਾ ਕੁ ਟਾਈਮ ਪਿਆ ਕਿਤੇ? 10-15 ਮਿੰਟ ਪਏ ਆ ਪੁੱਤ। ਪਰੇਡ ਜਲਦੀ ਜਲਦੀ ਸ਼ੁਰੂ ਹੋ ਜਾਂਦੀ ਹੈ ਪਰੇਡ ਪੁੱਤ।
2 ਮਿੰਟ ਪਏ।
ਚਲੋ
ਕਿਹੜਾ ਚਾਹੀਦਾ ਕਲਰ?
ਯਾਰ, ਪਹਿਲਾਂ ਬੈਗ ਦੇਖਿਆ ਕਰੋ ਨਾ ਰੈਡੀ ਹੋਣ, ਜਲਦੀ ਕਰੋ, ਸ਼ਾਬਾਸ਼।
ਕਲਰ ਉਹ ਚ ਪਏ ਆ।
ਚੱਲ ਪੁੱਤ, ਤੂੰ ਫੇਰ ਫੋਨ ਚੱਕ ਬਹਿ ਗਈ। ਅਨਮੋਲ,
ਬਾਈਕ ਤਾਂ ਕੱਢਾ ਤਾਂ ਹੀ ਮੈਂ ਜਾਊਂਗੀ।
ਚੱਲ ਆ ਜਾ, ਆ ਜਾ, ਮੈਂ ਬਾਈਕ ਕੱਢ ਰਿਹਾ, ਆ ਜਾਓ ਜੀ। ਦੇਖ ਦੇਖ ਮੂੰਹ ਦੇਖ, ਸਕੂਲ ਜਾਣ ਲੱਗੇ ਇਹਦਾ ਕਿੱਦਾਂ ਹੋਇਆ ਹੋਇਆ। ਲਓ ਜੀ, ਵਿਰਾਟ ਤੇ ਆਰਜੂ ਚੱਲੇ ਸਕੂਲ, ਬਾਏ, ਬਾਅਦ ਚ ਮਿਲਦੇ ਆਂ। ਵੀਰ ਉੱਠ ਕੇ ਆ ਗਿਆ।
ਇਹ ਜ਼ਿਆਦਾ ਨਹੀਂ ਆਉਂਦੀ।
ਹਾਂ, ਇੱਥੇ ਹੀ ਆ ਪੁੱਤ, ਨੰਗੇ ਪੈਰ। ਓਏ ਮੇਰੇ ਪੁੱਤ, ਨੰਗੇ ਪੈਰ ਹੀ ਆ ਗਿਆ। ਓ ਬੱਲੇ ਬੱਲੇ, ਬੈਠੋ ਇੱਥੇ ਪੁੱਤ, ਇਦਾਂ ਨਹੀਂ ਇਦਾਂ ਨਾ ਨੰਗੇ ਪੈਰ ਨਹੀਂ ਆਇਆ ਕਰਨਾ, ਠੀਕ ਆ? ਹੁਣ ਠੰਡ ਹੋ ਗਈ ਹੈ। ਬੈਠੋ, ਮੈਂ ਨਾ ਤੁਹਾਡੇ ਜਰਾਬਾਂ ਲੈ ਕੇ ਆਉਣਾ, ਠੀਕ ਆ? ਇੱਥੇ ਬੈਠੋ, ਕਹੋ ਗੁੱਡ ਮਾਰਨਿੰਗ, ਹੈਲੋ ਕਰ ਦੋ, ਹੈਲੋ। ਲਓ ਜੀ, ਇਹਨੂੰ ਤਾਂ ਹਜੇ ਸੁਸਤੀ ਪਈ ਹੋਈ ਹੈ। ਲੈ ਇੱਥੇ ਫੇਰ ਲਟ ਗਿਆ। ਚਲੋ ਇਹਦੇ ਪਹਿਲਾਂ ਜਰਾਬਾਂ ਦੇ ਕੱਪੜੇ ਪਾਓ ਭਾਈ। ਓਏ ਹਾਂ, ਸ਼ਾਲ ਲੈ ਕੇ ਪਿਆ ਸੀਗਾ ਸੁੱਤਾ, ਹੁਣ ਜਦੋਂ ਲੱਗਿਆ ਨਾ ਆਪਣਾ ਬਲੌਗ ਦੇਖਣ, ਫੇਰ ਉੱਠ ਗਿਆ, ਫੇਰ ਉੱਠ ਕੇ ਬਹਿ ਗਿਆ। ਦੇ ਐ ਐ ਗੁੱਡ ਮਾਰਨਿੰਗ ਹੋ ਗਈ, good morning, good morning, good morning.
ਹਾਂ, ਦੇਖ ਕਿੱਦਾਂ ਉਹ ਮੈਂ ਦੇਖ ਪਟਕਾ ਪਾਈ ਹੋਣਾ ਸਰੋਪਾ, ਦੇਖ ਤੂੰ ਸਰੋਪਾ ਲੱਗਦਾ।
ਓਏ ਹਾਂ, ਓਏ ਓਏ, ਜਰਾਬਾਂ ਪਾ ਲਈਆਂ, ਸ਼ਾਬਾਸ਼। ਏਦਾਂ ਪਾ ਕੇ ਬੈਠਾ ਕਰੋ, ਹਨਾ? ਸ਼ਾਬਾਸ਼। ਆ ਉੱਪਰ ਲੈ ਬਹਿ ਜਾ ਕਰੋ, ਠੀਕ ਆ? ਏਦਾਂ ਲੁੱਕ ਕੇ ਬਹਿ ਜਾ ਕਰੋ, ਠੀਕ ਆ?
ਮੂਰੇ ਆਹੀ ਮੂਰੇ ਮੂਰੇ ਹੋਏ।
ਹਾਂ ਭਾ ਹੁਣੀ ਉਹ ਵਿਰਾਟ ਤੇ ਅਨਮੋਲ ਸਕੂਲੇ ਚਲ ਗਏ, ਪਤਾ ਤੈਨੂੰ? ਲੈ ਉਹ ਲਾ ਕੇ ਤਾਂ ਪਾਸੇ ਹੋ ਗਿਆ। ਉਹ ਤੈਨੂੰ ਪਤਾ ਉਹ ਚੱਲ ਗਏ ਸਕੂਲ, ਗੁੱਗੂ ਸਕੂਲ ਚੱਲ ਗਏ, ਪਤਾ ਤੈਨੂੰ? ਕੀ ਚੱਲਦਾ? ਬਲੌਗ ਚੱਲਦਾ। ਗੁੱਗੂ ਉਹ ਗੁੱਗੂ ਨਹੀਂ, ਉਹ ਤੂੰ ਹੀ ਆ। ਉਹ ਗੁੱਗੂ ਨਹੀਂ ਹੈਗਾ, ਤੂੰ ਹੀ ਆ। ਅੱਛਾ,
ਪਾਪਾ।
ਹਾਂ, ਉਹ ਗਿਰ ਗਿਆ ਸੀ। ਉਹ ਕੌਣ ਗਿਰ ਗਿਆ ਸੀ? ਗੁੱਗੂ। ਉਹ ਨਾ ਬਲੌਗ ਵਿੱਚ ਘੁੱਗੂ ਤੇ ਗਿਰ ਗਿਆ ਸੀ ਨਾ, ਟੋਕਰੀ ਦੇ ਵਿੱਚ ਗਿਰ ਗਿਆ ਸੀਗਾ। ਉਹ ਕਹਿੰਦਾ ਘੁੱਗੂ ਗਿਰ ਗਿਆ। ਹਾਂ, ਉਹ ਝੂਟੀ ਲੈਂਦਾ ਹਨਾ, ਝੂਟੀ ਲੈਂਦਾ। ਵਿਰਾਟ ਹੁਣੀ ਚੱਲ ਗਏ ਨੇ ਸਕੂਲੇ, ਹੁਣ ਤੂੰ ਵੀ ਸਕੂਲੇ ਲੱਗ ਜਾਣਾ। ਤੈਨੂੰ ਭੇਜ ਦਿਆ ਕਰੀ ਸਕੂਲੇ? ਹੈਂ, ਦੱਸਾਂ ਨਹੀਂ ਕਿਉਂ ਜਾਣਾ ਵਾ, ਸਮਝ ਗਿਆ? ਉੱਠ ਕੇ ਆਉਣਾ 9 9 9:30 ਵਜੇ ਤੂੰ।
ਪਾਪਾ।
ਹਾਂ, ਅੱਛਾ ਅੱਛਾ ਬਈ ਇੱਦਾਂ ਤਾਂ ਕਰ ਦੇ, ਹਾਏ ਤਾਂ ਕਰ ਦੋ, ਹਾਏ ਇੱਦਾਂ ਤਾਂ ਕਰ, ਹਾਏ ਤੇ ਕਿ ਮੈਂ ਉੱਠ ਗਿਆ ਹੂੰ, ਹਾਏ ਮੈਂ ਉੱਠ ਗਿਆ ਹੂੰ। ਚਲੋ ਭਾ ਹੁਣੀ ਆਉਣਗੇ ਹੈ ਨਾ, ਫਿਰ ਤੁਸੀਂ ਉਹਨਾਂ ਨਾਲ ਖੇਲਿਓ, ਠੀਕ ਆ? ਹਾਂ, ਦੇਖੋ ਦੇਖੋ ਆਪਣੇ ਬਿਸਤਰੇ, ਉਹ ਉੱਠਿਆ ਵਾ, ਬਿਸਤਰਾ ਆਪਣਾ ਰੱਖਣ ਜਾ ਰਿਹਾ ਉੱਧਰ ਕਮਰੇ 'ਚ। ਆ ਦੇ, ਚਲੋ ਚਲੋ ਚਲੋ। ਹਾਂ, ਅੱਛਾ ਦਰਵਾਜ਼ਾ ਖੋਲ੍ਹਣਾ, ਖੜ ਜਾ। ਅੱਛਾ ਲਓ ਜੀ, ਗੁੱਗੂ ਆਪਣਾ ਬਿਸਤਰਾ ਰੱਖਣ ਆਇਆ ਹੁਣ ਕਮਰੇ 'ਚ ਦੂਜੇ। ਆ ਲਓ ਜੀ, ਉਹ ਭਾਈ ਸਿੱਧੇ ਕਰਕੇ ਤਾਂ ਰੱਖ ਦਿੰਦਾ। ਚ ਹੋਰ ਲੈ ਕੇ ਆਏਗਾ? ਚੱਲ ਹੋਰ ਲੈ ਕੇ ਆ, ਅੱਛਾ ਹੋਰ ਲੈ ਕੇ। ਅੱਛਾ ਦੁੱਧ ਤਾਂ ਪੀ ਲੈ ਦੁੱਧ, ਫਿਰ ਆ ਫੜ ਪਹਿਲਾਂ ਬੋਟਲ, ਬੋਟਲ ਫੜ ਲੈ, ਦੁੱਧ ਪੀ ਲਓ। ਆਹੋ ਮੈਂ ਉਹ ਇਹ ਦੁੱਧੂ ਨਹੀਂ ਫੜਦਾ ਜੀ, ਇਹ ਕਹਿੰਦਾ ਪਹਿਲਾਂ ਮੈਨੂੰ ਵੀਡੀਓ ਲਾ ਕੇ ਦਿਓ ਫਿਰ ਮੈਂ ਦੁੱਧੂ ਫੜੂੰਗਾ। ਇਹ ਭਾਈ 24 ਘੰਟਿਆਂ ਚੋਂ 22 ਘੰਟੇ ਤਾਂ ਰੁੱਸਿਆ ਰਹਿੰਦਾ ਸਾਡੇ ਨਾਲ।
ਆਏ ਗੋਦੀ ਚ ਆਉਣਾ।
ਅੱਛਾ ਉਹ ਕਿਹੜਾ ਕਿਹੜਾ ਬਲੌਗ ਲੱਗਾ ਹੋਇਆ? ਇਹਦਾ ਲੋਇਨ ਵਾਲਾ ਬਲੌਗ ਲੱਗਾ ਹੋਇਆ, ਲੋਇਨ ਜੀ ਤੇ ਖਿਡੌਣੇ ਦਿਖਾਉਂਦਾ ਸੀਗਾ, ਹੁਣ ਬੋਟਲ ਫੜਦਾ ਨਹੀਂ।
ਚੀਤਾ।
ਥੋੜਾ ਜਿਹਾ ਵੀ ਕੋਈ ਥੋੜਾ ਜਿਹਾ ਲੇਟ ਹੋ ਜਾਏ ਨਾ, ਕੋਈ ਗੱਲ ਨਾ ਸੁਣੇ ਇਹਦੀ, ਇਹ ਦੁੱਧ ਦੀ ਬੋਤਲ ਫੜਨਾ ਹੀ ਬੰਦ ਕਰ ਦਿੰਦਾ।
ਪਾਪਾ।
ਹਾਂਜੀ।
ਚੀਤਾ।
ਹਾਂ ਚੱਲ ਫਿਰ ਦੁੱਧ ਦਾ ਪੀ ਲਾ, ਆ ਲੈ ਫੜ।
ਹਾਂ, ਚੀਤਾ।
ਅੱਛਾ ਮੰਮਾ ਦੀ ਗੋਦੀ 'ਚ ਬਹਿ ਕੇ ਪੀਓਗੇ?
ਹਾਂ ਜੀ।
ਗੋਦੀ 'ਚ ਬਹਿ ਕੇ ਪੀ ਲਓ ਮੰਮਾ ਦੇ, ਠੀਕ ਆ? ਆ ਜਾ, ਆ ਲੈ ਫੜ। ਇਹ 24 ਘੰਟੇ 'ਚੋਂ 22 ਘੰਟੇ ਬੰਦਾ ਰੁੱਸਿਆ ਰਹਿੰਦਾ। ਇਹਨੂੰ ਕੋਈ ਛੋਟੀ ਮੋਟੀ ਵੀ ਗੱਲ ਕਹਿ ਦਿੰਦਾ ਤਾਂ ਜਦੀ ਰੁੱਸ ਜਾਂਦਾ ਵਾ। ਜੇ ਇਹ ਉੱਠ ਕੇ ਉੱਥੇ ਆਵਾਜ਼ਾਂ ਮਾਰ ਰਿਹਾ ਸੀ, ਕਿਸੇ ਨੇ ਇਹਦੀ ਆਵਾਜ਼ ਨਹੀਂ ਸੁਣੀ ਤਾਂ ਇਹ ਤਾਂ ਰੁੱਸ ਜਾਂਦਾ। ਕਈ ਵਾਰ ਤਾਂ ਸਾਨੂੰ ਇਹ ਪਤਾ ਲੱਗ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਇਹ ਕਿਹੜੀ ਗੱਲ ਤੋਂ ਰੁੱਸਿਆ ਹੋਇਆ ਸੀ, ਇਹਨੂੰ ਮਨਾਈਏ ਕਿਹੜੀ ਗੱਲ ਤੇ, ਸਾਨੂੰ ਇਹੀ ਨਹੀਂ ਪਤਾ ਲੱਗਦਾ, ਹਨਾ? ਚੱਲ ਆ ਹੁਣ ਫੜ ਲਾ, ਉਹ ਫੜ ਲਾ ਭਰਾਵਾ, ਫੜ ਲਾ, ਫੜ ਲਾ, ਫੜ ਲਾ। ਆ ਦੇ ਹੁਣ ਮੰਮਾ ਨੇ ਗੋਦੀ 'ਚ ਲਿਆ ਤਾਂ ਪੀਣ ਲੱਗਿਆ ਇਹ, ਹਨਾ? ਹਨਾ?
ਵੇਡਾ ਖਰਾਬ ਆ।
ਇਹ ਬੰਦਾ ਬਹੁਤ ਖਰਾਬ ਆ। ਚਲੋ ਪੀ ਲਓ, ਪੀ ਲਓ, ਪੀ ਲਓ, ਪੀ ਲਓ, ਪੀ ਲਓ। ਜਾ ਰਿਹਾ ਮੈਂ ਜੌਬ ਤੇ ਜਾ ਰਿਹਾ, ਕੰਮ ਤੇ ਜਾ ਰਿਹਾ ਹੂੰ। ਬਾਏ ਕਰ ਦੋ ਫਿਰ ਮੈਨੂੰ ਤਾਂ, ਬਾਏ ਕਰ ਦੋ ਯਾਰ। Bye bye Guggu, bye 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 bye.
ਬਾਏ। ਤੁਸੀਂ ਬਾਹਰ ਨਾ ਜਾਓ ਪੁੱਤ, ਤੁਸੀਂ ਬਾਹਰ ਨਾ ਜਾਓ। ਅੱਛਾ ਠੀਕ, ਮੈਂ ਬਾਹਰ, ਬਾਏ ਬਾਏ। ਲਓ ਜੀ, ਮੈਂ ਘਰੇ ਜਾ ਰਿਹਾ ਲੰਚ ਕਰਨ ਤੇ ਵਿਰਾਟ ਨੂੰ ਸਕੂਲ ਲੈ ਕੇ ਆਉਣਾ, ਬਸ ਉਹਨਾਂ ਨੂੰ ਲੈ ਕੇ ਫਿਰ ਲੰਚ ਕਰਦੇ ਹਾਂ ਤੇ ਅਨਮੋਲ ਨੂੰ ਲੈ ਕੇ ਆਉਣਾ ਮੈਂ। ਓਏ ਲਓ ਜੀ, ਘੁੱਗੂ ਤੇ ਮੈਂ ਵਿਰਾਟ ਨੂੰ ਲੈ ਆਏ ਹਾਂ, ਹਨਾ। ਚਲੋ ਅੰਦਰ ਚੱਲਦੇ ਹਾਂ।
ਲੈ ਦੇ ਦੋ ਵਾ ਮੇਰਾ ਕੋਟ 10 ਦਾ ਕੋਕ।
ਨਹੀਂ ਫਿਰ ਤੁਸੀਂ ਇਹੀ ਕੰਮ ਕਰਦੇ ਰਹਿੰਦੇ ਤੁਰੇ ਆਉਂਦੇ ਸਕੂਲੋਂ। ਚਲੋ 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 ਚਲੋ,
ਪਾਪਾ ਪਾਪਾ ਤੇਰਾ ਤੇਰਾ ਲੈ ਜਾ, ਫੜ ਲੈ।
ਆ ਦੇ ਦੇ, ਉਹ ਦੇ ਦੇ ਉਹਨੂੰ ਫਿਰ, ਲੈ ਦੇ ਦੇ ਯਾਰ। ਏਦਾਂ ਕਾਹਤੇ ਘੂਰਦਾ ਉਹਨੂੰ ਵਿਰਾਟ? ਏਦਾਂ ਨਹੀਂ ਕਰੀ ਜਾਂਦਾ।
ਆ ਦੇ।
ਲੈ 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 ਲਾ ਲੈ, ਮੈਨੂੰ ਫੜਾ ਓਏ, ਮੈਨੂੰ ਫੜਾ। ਤੂੰ ਅੰਦਰ ਹਜੇ ਵੜਦੇ ਨਹੀਂ ਤੁਸੀਂ ਸਕੂਲੋਂ ਆ ਕੇ ਤੇ ਪਹਿਲਾਂ ਹੀ ਲੇਜ਼ਾਂ ਨੂੰ ਪੈ ਜਾਂਦੇ ਆ। ਤੇਰਾ ਵਾ ਇਹ?
ਇਹ ਮੇਰਾ, ਮੈਂ ਨਾ ਲੇਜ਼ ਅਸੀਂ ਲਿੱਤੇ ਅੰਦਰ, ਇਹਨੇ ਪਹਿਲਾਂ ਇਹ ਲਿੱਤਾ ਲੇਜ਼, ਮੈਂ ਆਪਣਾ 10 ਵਾਲਾ ਕੋਕ ਲੈ ਲਿਆ। ਹੁਣ ਇਹ ਕੋਕ ਚਲ ਆ ਫੜ।
ਓਏ ਇਹ ਚੀਜ਼ਾਂ ਨਹੀਂ ਖਾਈ ਦੀਆਂ ਹੁੰਦੀਆਂ ਯਾਰ। ਚਲ ਆ ਜਾ।
ਅੰਦਰ ਜਾ ਕੇ ਮੈਂ ਪੈਸੇ ਵੀ ਖੋਹ ਹੀ ਲੈਣਾ।
ਆ ਜਾ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਖੋਣਾ ਖੋਣਾ ਨਹੀਂ ਵਿਚਾਰੇ ਤੋਂ।
ਮੈਂ ਖੋਹ ਲੈਣਾ ਮੇਰੀ ਚੀਜ਼ਾਂ।
ਉਹ ਮਸਾਂ ਵਿਚਾਰਾ ਹੈਂ।
ਦਸਮੋਲ ਤੂੰ ਦੇਖ ਰਿਹਾ ਨਾ, ਅਸੀਂ ਜਾਣਾ ਵਾ ਪਾਰਕ।
ਨਹੀਂ ਨਹੀਂ ਨਹੀਂ,
ਹਾਂ ਜਾਣਾ, ਪਵਨ ਵੀ ਨਾਲ ਚੱਲੂਗਾ। ਆ ਫਿਊਚਰ 'ਚ ਪਤਾ ਹੀ ਅਸੀਂ ਜਾਣਾ ਹੀ ਹੈ।
ਫਿਊਚਰ।
ਪਾਪਾ
ਹਾਂਜੀ, ਆ ਆ ਹਾ ਹਾ, ਚਲੋ ਚਲੋ, ਲੈ ਆਇਆ ਭਾ ਨੂੰ। ਚਲੋ
ਚਲ ਆਇਆ।
ਚਲੋ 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 ਚਲੋ।
ਹੁਣ ਆਜੂ ਵੀ ਆ ਛੋਟੇ ਭਾਈ ਤੋਂ ਕੋਕਾ ਕੋਲਾ।
ਮੈਂ ਉਹਨੂੰ, ਤੁਸੀਂ ਤਾਂ ਆਉਂਦੇ ਹੀ ਚੀਕ ਚਿਹਾੜਾ ਪਵਾਤਾ ਉਹਦਾ। ਕੀ ਹੋਇਆ?
ਅਲੇ ਆਪਣਾ ਲੈ।
ਉਹ ਯਾਰ ਉਹਨੂੰ ਦੇ ਵਿਰਾਟ ਉਹਨੂੰ।
ਉਹ ਮੈਂ ਕਿਉਂ ਦਵਾਂ?
ਉਹ ਯਾਰ ਫਿਰ ਤੂੰ ਆਪ ਚੀਜ਼ ਲੈ ਕੇ ਆਇਆ, ਉਹਨੂੰ ਵੀ ਤਾਂ ਲੈ ਆਉਂਦਾ ਫਿਰ ਨਾਲ।
ਉਹਨੇ ਲੇਜ਼ ਚਾਹੀਦਾ ਸੀ।
ਯਾਰ ਲੈ ਆ ਫਿਰ, ਐਂ ਕਰ।
ਵੀ ਉਹਦੀ ਆਵੇ ਪੀਂਦਾ ਆ ਉਹ, ਘੁੱਟ ਕੇ ਦੇ ਦੇ, ਘੁੱਟ ਕੇ।
ਦੇਖੋ, ਅਸੀਂ ਦੁਪਹਿਰੇ ਆਉਂਦੇ ਆ ਇੱਥੇ ਲੰਚ ਕਰਨ ਵਾਸਤੇ ਤੇ ਇਹ ਇੱਥੇ ਚੀਕ ਚਿਹਾੜਾ। ਹਾਂਜੀ ਹਾਂਜੀ, ਆ ਜਾ ਆ ਜਾ ਆ ਜਾ ਆ ਜਾ, ਮੈਂ ਦਵਾਉਣਾ, ਆ ਜਾ ਆ ਜਾ, ਮੈਂ ਦਵਾਉਣਾ, ਆ ਜਾ ਆ ਜਾ ਆ ਜਾ, ਮੈਂ ਦਵਾਉਣਾ, ਆ ਜਾ। ਇਹਦਾ ਕੱਪੜੇ ਲਾਉਣ ਦਾ ਢੰਗ ਦੇਖ ਲਾ ਕਿ ਢੰਗ ਆ ਯਾਰ ਕੋਈ, ਦੱਸ ਵਿਰਾਟ।
ਮਾਰਾ ਸਾਈਡ
ਜਰਾਬਾਂ ਉਹ ਰੱਖਦੇ ਆ, ਪੈਂਟ ਉਹ ਰੱਖਦੇ ਆ, ਕੋਈ ਢੰਗ ਆ ਦੱਸ?
ਸਾਡਾ ਸਾਈਡ ਆ।
ਸਾਡਾ ਸਟਾਈਲ ਆ ਕਿ ਜਦ ਤੂੰ ਪੀ ਯਾਰ, ਲੈ ਲਾ ਥੋੜਾ, ਇੱਕ ਘੁੱਟ ਦੇ ਦੇ ਉਹਨੂੰ, ਦੇ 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 ਦੇ, ਲੈ ਲਾ।
ਲੈ ਲੈ, 2 ਮਿੰਟ ਮੈਂ ਦੂੰਗਾ
ਦੇ ਲੈ। ਇਹ ਵਿਰਾਟ ਦੀ ਇੰਨੀ ਗੱਲ ਮੰਨਦਾ ਵਾ, ਉਹ ਕਹਿੰਦਾ 2 ਮਿੰਟ ਰੁਕ ਜਾਂਦਾ, ਰੁਕ ਜਾਂਦਾ। ਜੇ ਉਹ ਕਹਿੰਦਾ ਲੈ ਲਾ ਤਾਂ ਲੈ ਲੈਂਦਾ, ਹਨਾ। ਇਹਨੇ ਡਰਾ ਕੇ ਰੱਖਿਆ ਹੋਇਆ ਕਿ ਸਮਝਾ ਕੇ ਰੱਖਿਆ ਹੋਇਆ ਓਏ?
ਡਰਾ ਕੇ।
ਹੁਣ ਬਾਹਲੇ ਦੰਦ ਨਿਕਲਦੇ ਆ ਹੁਣ ਲੈ ਕੇ।
ਕੁਕੂ ਤਾਲੀ।
ਹਾਂ, ਇਹ ਦੋਸਤੀ ਹਮ ਨਹੀਂ ਛੋੜेंगे। ਕੱਪੜੇ ਪਾ ਕੱਪੜੇ।
डिजाइन से ही समझ आ रहा है भाई, ये कितना प्रीमियम फोन है, फ्लैगशिप वाइब देता है।
ਆਰਜੂ, ਹੈਲੋ ਕਰੋ, ਹੈਲੋ। ਹਾਂ, ਉਹ ਨੰਗਾ ਹੋ ਕੇ ਬੈਠਾ ਆ ਬੰਦਾ ਸਾਡਾ ਐ ਫੇਰ ਰੁੱਸ ਗਿਆ।
हाँ है तो भाई प्रीमियम है। हम तो वॉशरूम करने आए थे।
ਇਹਦਾ ਕੋਈ ਮਤਲਬ ਪਤਾ ਨਹੀਂ ਲੱਗਦਾ ਕਿਹੜੀ ਗੱਲ ਤੋਂ ਰੁੱਸ ਜਾਂਦਾ, ਸੋਫੇ ਦੇ ਪਿੱਛੇ ਲੱਗ ਕੇ ਰੁੱਸਿਆ ਬੈਠਾ।
तो अब चलते हैं अपने होटल में। हमने बुक किया है यहाँ पर बेस्ट लग्जरी रूम वाला होटल, तो ये है ताज। तो वो आपको दिखाते हैं भाई कैसा है, क्योंकि ना रामनगर में हम आपको बेस्ट एक्सपीरियंस दिखाने वाले हैं।
ਓਏ ਹੁਣ ਕੀ ਹੋਇਆ?
तो एक तो बेस्ट हो गया एडवेंचर ऑफ रोडिंग,
ਮੂੰਹ ਦੇਖੋ ਇਹਦਾ ਜਰਾ, ਮੂੰਹ ਦੇਖ।
ਪਾਪਾ
और एक होटल
ਨਹੀਂ, ਕੀ ਹੋਇਆ? ਕੀ ਹੋਇਆ ਪਹਿਲਾਂ ਦੱਸ।
कॉर्बेट में ना, वो करेंगे।
ਚੱਲ ਆ ਜਾ ਫਿਰ, ਆ ਜਾ।
पहले होटल चलते हैं, उसके बाद
ਹਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
रामनगर की मार्केट पहुंच
ਬੋਲ ਬੋਲ ਬੋਲ, ਕੀ ਹੋਇਆ ਸੀ?
भर के फाइनली पहुंच चुके हैं ताज कॉर्बेट रिजॉर्ट।
ਰੁੱਸ ਕੇ ਕਾਹਦੇ ਬੈਠੇ ਪਹਿਲਾਂ ਦੱਸ, ਰੁੱਸ ਕੇ ਕਾਹਦੇ ਬੈਠੇ? ਕੋਈ ਨੀ, ਤੁਹਾਨੂੰ ਝੂਟੀਆਂ ਦਵਾ ਕੇ ਪਾਰਕ ਵਿੱਚ ਜਾਣਾ, ਝੂਟੀ ਲੈਣ ਪਾਰਕ ਵਿੱਚ, ਝੂਟੀ ਲੈਣ ਪਾਰਕ ਵਿੱਚ, ਝੂਟੀ ਲੈਣ ਜਾਣਾ, ਪਾਰਕ ਵਿੱਚ ਝੂਟੀ ਲੈਣ ਜਾਣਾ। ਕਹੋ ਯੈਸ ਯੈਸ, ਆਪਾਂ ਚੱਲਾਂਗੇ ਪਾਰਕ, ਆਪਾਂ ਲੰਚ ਕਰਕੇ ਪਾਰਕ ਵਿੱਚ ਚੱਲਾਂਗੇ, ਠੀਕ ਆ?
तो गाइस फाइनली आ चुके हैं अपने
ਓਕੇ, ਠੀਕ ਆ, ਓਕੇ,
ਪਵਨ ਤੇ ਦਸਮੋਨ ਨੂੰ ਲੈ ਕੇ ਜਾਵਾਂਗੇ ਨਾਲ ਦਸਮੋਨ ਤੇ।
ਠੀਕ ਹੈ, ਓਕੇ ਓਕੇ ਓਕੇ। ਪਹਿਲਾਂ ਕਹੋ ਓਕੇ, ਪਹਿਲਾਂ ਕਹੋ ਓਕੇ।
तो गाइस बहुत ही नेक्स्ट लेवल रूम है। रूम ही है ये
ਠੀਕ ਆ, ਆ ਜਾ ਫਿਰ। ਨੇ ਆਪਣਾ ਕੱਢਿਆ ਹੈ ਮਨਵੀਰ ਨੇ ਨਵਾਂ ਟੋਏ ਰੋਬੋਟ, ਦਿਖਾਇਓ ਉਹ ਚੱਲਦਾ?
ਤੇ ਲਾਈਟ ਚਲਾ।
ਇੱਕ ਮਿੰਟ ਛੱਡ ਦਿਓ, ਚਲਾ ਕੇ ਦਿਖਾ ਦੂਗਾ ਯਾਰ। ਆ ਬਰਾੜ ਨਾ ਜਿਹੜਾ ਵੀ ਖਿਡੌਣਾ ਉਹ ਲੈਂਦਾ ਵਿਚਾਰਾ, ਉਹਦੇ ਕੋਲ ਖੋਹ ਕੇ ਭੱਜ ਲੈਂਦਾ।
ਆ ਦੇ ਲਾਈਟ ਚੱਲ ਗਈ।
ਇੱਕ ਮਿੰਟ ਲੈ ਚਲਾ ਫਿਰ, ਦਿਖਾ ਕਿੱਦਾਂ ਚੱਲਦਾ। ਤੂੰ ਤਾਂ ਬੰਦ ਹੀ ਕਰਤਾ ਉਹਨੂੰ, ਤੂੰ ਕੋਈ ਬੰਦ ਹੀ ਕਰਤਾ ਭਾ ਨੇ। ਹੈਂ,
ਚੱਲ।
ਚੱਲ ਨਹੀਂ ਰਿਹਾ? ਲੈ ਲੈ, ਹੁਣ ਚੱਲੂਗਾ ਫਿਰ। ਲੱਗਦਾ ਬੈਟਰੀ ਡਾਊਨ ਹੋ ਗਈ ਹੈ, ਕੱਲੀਆਂ ਲਾਈਟਾਂ ਹੀ ਚੱਲਦੀਆਂ ਹੈ।
ਇਹ ਨਾ ਇੱਦਾਂ ਦਾ ਦਿੰਦਾ, ਇੱਦਾਂ ਘੁੰਮਦਾ, ਫੇਰ ਇੱਦਾਂ ਹੋ ਜਾਂਦਾ, ਫੇਰ ਉਹ ਇੱਦਾਂ ਚੱਲਦਾ।
ਹਾਂ
ਇਹਨੂੰ ਛੱਡ ਦੇਣਾ, ਇਹ ਪੂਰਾ ਘਰ ਘੁੰਮ ਲੂਗਾ।
ਹਾਂ, ਇੱਧਰ ਸਾਈਡ ਤੇ ਦਿਖਾਇਓ ਕਿਉਂਕਿ ਦਿਖਾਇਓ, ਫੜ ਕੇ ਦਿਖਾਇਓ ਕਿੱਦਾਂ ਚੱਲਦਾ ਹੈ।
ਚੱਲ। ਚੱਲ। ਚੱਲ।
ਚੱਲ ਨਹੀਂ। ਕੌਣ ਲੈ ਕੇ ਆਇਆ ਸੀ ਇਹ?
ਮਾਮੂ।
ਮਾਮੂ ਲੈ ਕੇ ਆਏ ਸੀ ਨਾ? ਕੌਣ ਲੈ ਕੇ ਆਇਆ ਸੀ?
ਚੱਲ।
ਮਾਮੂ ਲੈ। ਅੱਛਾ, ਚੱਲ ਨਹੀਂ ਰਿਹਾ।
ਚੱਲ। ਅਬ ਬਾਏ, ਅਸੀਂ ਪਾਰਕ ਚ ਮਿਲਦੇ ਹਾਂ।
ਮਨਵੀਰ ਸੌਂ ਗਿਆ। ਪਹਿਲਾਂ ਇਹ ਵਿਚਾਰਾ ਪਾਰਕ ਜਾਣ ਵਾਸਤੇ ਉਹ ਹੋਇਆ ਸੀਗਾ ਹਨਾ, ਤਿਆਰ ਹੋਇਆ ਸੀਗਾ, ਤੇ ਹੁਣ ਵਿਰਾਟ ਹੁਣੀ ਜਾਣਗੇ ਇਕੱਲੇ ਪਾਰਕ, ਇਹ ਸੌਂ ਗਿਆ ਵਿਚਾਰਾ। ਜੀ ਵਿਰਾਟ ਆਪਣੇ ਦੋਸਤਾਂ ਨਾਲ ਆਇਆ ਪਾਰਕ ਵਿੱਚ। ਕੀ ਲੈਣ ਆਏ ਹੋ?
ਉੱਥੇ ਦਾ ਖਾ ਝੂਟੇ ਸਾਰਾ ਕੁਝ।
ਝੂਟੇ ਲੈਣ ਆਏ ਹੋ? ਕੀ ਲੈਣ ਆਏ ਹੋ? ਚਲੋ ਫਿਰ ਅੰਦਰ ਚਲੋ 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 ਚਲੋ।
Good evening. ਦੇਖੋ ਕਿਵੇਂ ਲੇਟੇ ਪਏ ਆ।
ये बॉक्स बना है भैंस की हड्डियों से और ये है इंडिया का
ਗੁੱਡ ਈਵਨਿੰਗ, ਗੁੱਡ ਈਵਨਿੰਗ। ਓ ਵਾਹ ਵਾਹ, ਗੁੱਡ ਈਵਨਿੰਗ।
ਪਾਪਾ।
ਹਾਂਜੀ ਹਾਂਜੀ। ਇਹ ਕਿਹੜਾ ਡਾਂਸ ਹੋ ਰਿਹਾ ਓਏ? ਇਹ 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 ਇਹ। ਲਓ ਵੀ ਆਪਾਂ ਆ ਗਏ ਕੰਮ ਤੋਂ। ਅਨਮੋਲ ਦੇ ਪ੍ਰਿੰਟ ਆਊਟ, ਠੀਕ ਆ। ਵਿਰਾਟ ਨੇ ਕੀ ਮੰਗਾਇਆ ਸੀ? ਆ ਵਿਰਾਟ ਨੇ ਕੁਛ ਖਾਣ ਲਈ ਮੰਗਾਇਆ ਸੀ, ਉਹ ਦੇ ਦਿੱਤਾ ਇਹਨੂੰ। ਕੁੱਕੂ ਆ ਦਾਦੀ ਨੂੰ ਦਿਓ। ਦਾਦੀ ਨੇ ਮੰਗਾਏ ਸੀ ਸਬਜ਼ੀ, ਟਮਾਟਰ, ਅਦਰਕ। ਲਓ ਜੀ, ਮੂਲੀਆਂ ਤੇ ਗੋਭੀ।
ਹਾਂ, ਨਾ ਛੱਡ ਦੇ।
ਤੇ ਦੁੱਧ ਖੜ ਜਾਓ। ਹਾਂ, ਉਹ ਛੱਡ ਦਿਓ, ਹੈ ਨਾ। ਚਲੋ ਜੀ, ਕਬੀਲਦਾਰ ਲੱਦਿਆ ਆਉਂਦਾ ਸੀ, ਹੈਨਾ? ਹਾਂਜੀ, ਤੁਸੀਂ ਕੀ ਦੇਖਦੇ ਹੋ ਹੁਣ? ਇਹ ਅਨਮੋਲ ਪ੍ਰਿੰਟ ਕਢਾ ਕੇ ਲਿਆ ਤੇ ਹੁਣ ਪੜ੍ਹਾਈ ਕਰਨੀ ਤੇ ਮੈਂ ਦੱਸਤਾ, ਠੀਕ ਆ? ਹਾਂ, ਠੀਕ ਆ। ਤੂੰ ਵੀ ਤੂੰ ਸਾਰੀ ਦਿਹਾੜੀ ਫੋਨ ਦੇਖਦਾ ਰਹਿਣਾ। ਜੀ, ਰੋਟੀ ਪਾਣੀ ਛਕ ਲਿਆ ਸਾਰਿਆਂ ਨੇ, ਹਨਾ? ਤੇ ਵਿਰਾਟ ਆਪਣੇ ਖਾ ਰਿਹਾ ਚੀਜ਼ੀ। ਇਧਰ ਮੰਮੀ ਨੇ ਵੀ ਸਮਝ ਲਓ ਛਕ ਲਿਆ, ਖਤਮ ਹੀ ਕਰਨ ਲੱਗੇ ਆ। ਅੱਗੇ ਨਹੀਂ ਤਾਂ ਖਾਲੀ ਵੀ ਹੁੰਦਾ ਇਹਨਾਂ ਦੇ ਪਲੇਟ ਵਿੱਚ ਸਾਰਾ ਕੁਝ, ਹੁਣ ਅੱਜ ਖਾਂਦੇ ਆ। ਆਪਾਂ ਲੰਗਰ ਛਕ ਲਿਆ ਤੇ ਹੁਣ ਕਰ ਦੋ good night, bye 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 bye.
ਇਹ ਵੀਡੀਓ ਦੇਖ ਲਿਓ, ਦੇਖ ਮੈਂ ਗੁੱਡੀਆਂ ਪਟੋਲੇ।
ਹਾਂ, ਉਹ ਗੁੱਡੀਆਂ ਪਟੋਲੇ ਮੂਵੀ ਇਹਨੇ ਲਾਈ ਹੋਈ ਆ, ਗੁੱਡੀਆਂ ਪਟੋਲੇ, ਠੀਕ ਆ। ਵਿਰਾਟ ਕਹਿੰਦਾ ਉਹ ਦੇਖੋ, ਮੇਰੇ ਦੋਸਤ ਸਾਰੇ ਕਹਿੰਦੇ। ਕੋਈ ਨਹੀਂ, ਦੇਖੋਗੇ। ਚਲੋ ਬਾਏ ਬਾਏ ਕਰ ਦੋ, bye, good night, good night, bye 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 bye, good night, good night.